ਇੱਕ ਸ਼ਰਮਨਾਕ ਘਟਨਾ ਮੋਗਾ ਦੇ ਪਿੰਡ ਕਲਕਲਾਂ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਪਿੰਡ ਦੇ ਇੱਕ ਨੌਜਵਾਨ ਵੱਲੋਂ ਆਪਣੀ ਪ੍ਰੇਮਿਕਾ ਨਾਲ ਕੋਟ ਮੈਰਿਜ ਕਰਾ ਲਈ ਜਾਂਦੀ ਹੈ ਜਿਸ ਤੋਂ ਬਾਅਦ ਪਿੰਡ ਦੇ ਲੋਕਾਂ ਵੱਲੋਂ ਮੁੰਡੇ ਦੀ ਮਾਂ ਨੂੰ ਬਾਲਾਂ ਤੋਂ ਫੜ ਕੇ ਘੜੀਸਿਆ ਜਾਂਦਾ ਉਹਦੇ ਭਾਈ ਨੂੰ ਤੇ ਉਹਦੇ ਪਿਤਾ ਨੂੰ ਵੀ ਬੁਰੀ ਤਰ੍ਹਾਂ ਨਾਲ ਕੁੱਟਿਆ ਜਾਂਦਾ ਤੇ ਉਤ ਤੋਂ ਬਾਅਦ ਉਹਨਾਂ ਨੂੰ ਘਰੋਂ ਕੱਢ ਕੇ ਘਰ ਨੂੰ ਜੰਦਾ ਲਾ ਦਿੱਤਾ ਜਾਂਦਾ ਜੀ ਹਾਂ ਇਹ ਸ਼ਰਮਨਾਕ ਘਟਨਾ ਮੋਗਾ ਦੇ ਮਿੰਡਕਲ ਕਲਾਂ ਤੋਂ ਹੈ ਜਿੱਥੇ ਹੈਰਾਨ ਕਰ ਦੇਣ ਵਾਲੀ ਗੱਲ ਇਹ ਆ ਕਿ ਕੁੜੀ ਵਾਲਿਆਂ ਦੇ ਪਰਿਵਾਰ ਵੱਲੋਂ ਤੇ ਮੁੰਡੇ ਦੇ ਪਰਿਵਾਰ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ ਇੱਕ ਦੂਜੇ ਦੇ ਖਿਲਾਫ ਪਰ ਜਦੋਂ ਉਸ ਪਿੰਡ ਦਾ ਨੌਜਵਾਨ ਆਪਣੀ ਪ੍ਰੇਮਿਕਾ ਨਾਲ ਕੋਟ ਮੈਰਿਜ ਕਰਾ ਲੈਂਦਾ ਤਾਂ ਕਿਵੇਂ ਪਿੰਡ ਦੇ ਲੋਕ ਆਪ ਮਹਿਲਾ ਸਰਪੰਚ ਦੇ ਪਤੀ ਨਾਲ ਰਲ ਕੇ ਉਸ ਦੇ ਘਰੇ ਜਾਂਦੇ ਨੇ ਤੇ ਉਸ ਦੀ ਮਾਂ ਨੂੰ ਵਾਲਾਂ ਤੋਂ ਫੜ ਕੇ ਘੜੀਸਦੇ ਨੇ ਕੁੱਟਮਾਰ ਕਰਦੇ ਨੇ ਤੇ ਉਸ ਨੂੰ ਬੇਇੱਜ਼ਤ ਕਰਦੇ ਨੇ ਉਸ ਤੋਂ ਬਾਅਦ ਮੁੰਡੇ ਦੇ ਭਰਾ ਅਤੇ ਮੁੰਡੇ ਦੇ ਪਿਤਾ ਤੇ ਵੀ ਕੁੱਟਮਾਰ ਕੀਤੀ ਜਾਂਦੀ ਹੈ ਜਿਸ ਤੋਂ ਬਾਅਦ ਉਹਨਾਂ ਨੂੰ ਘਰੋਂ ਕੱਢ ਕੇ ਘਰ ਨੂੰ ਜੰਦਾ ਲਾ ਦਿੱਤਾ ਜਾਂਦਾ ਹੈ ਜਿਸ ਤੋਂ ਬਾਅਦ 9 ਦਿਨਾਂ ਬਾਅਦ ਮੁੰਡੇ ਦੇ ਪਰਿਵਾਰ ਨੂੰ ਹਸਪਤਾਲ ਤੋਂ ਛੁੱਟੀ ਮਿਲਦੀ ਆ ਮੁੰਡੇ ਦੇ ਪਰਿਵਾਰ ਵਾਲੇ ਦੱਸਦੇ ਨੇ ਕਿ ਕੁਝ ਦਿਨ ਉਹਨਾਂ ਨੇ ਕਿਵੇਂ ਇੱਕ ਪੁਲ ਦੇ ਥੱਲੇ ਰਹਿ ਕੇ ਰਾਤ गुਜ਼ਾਰੀ ਉਸ ਤੋਂ ਬਾਅਦ ਉਹ ਪ੍ਰਸ਼ਾਸਨ ਕੋਲ ਇਨਸਾਫ ਦੀ ਮੰਗ ਲੈ ਕੇ ਜਾਂਦੇ ਨੇ ਪਰ ਹਲੇ ਤੱਕ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਕੋਈ ਇਨਸਾਫ ਨਹੀਂ ਦਿੱਤਾ ਗਿਆ ਉਹਨਾਂ ਦਾ ਕਹਿਣਾ ਹੈ ਕਿ ਆਪ ਮਹਿਲਾ ਸਰਪੰਚ ਦੇ ਪਤੀ ਨੇ ਹੁਣ ਲੀਡਰਾਂ ਦੀ ਜਾ ਕੇ ਸ਼ਰਨ ਲੈ ਲਈ ਹੈ ਜਿਸ ਤੋਂ ਬਾਅਦ ਪੁਲਿਸ ਉਹਨਾਂ ਸਾਹਮਣੇ ਬੇਵਸ ਨਜ਼ਰ ਆ ਰਹੀ ਹੈ ਇਹਨਾਂ ਦੇ ਘਰ ਨੂੰ ਜਿੰਦਾ ਲੱਗ ਚੁੱਕਿਆ ਇਦੋਂ ਬਾਅਦ ਜਿੰਦਾ ਪਰਨ ਕਰ ਨੂੰ ਇਹ ਖੁਦ ਜ਼ਿੰਮੇਵਾਰ ਹੋਣ ਗਿਆ ਆਪ ਦਾ ਕੋਈ ਨਹੀਂ ਸਮਾਨ ਇਹਨਾਂ ਦਾ ਚੋਰੀ ਹੋ ਜੇ ਕੋਈ ਹੋ ਜੇ ਕੋਈ ਇਹਨਾਂ ਦਾ ਵਾ ਕਿਸੇ ਕਿਸੇ ਦਾ ਕੋਈ ਲੈਕਾ ਦੇਕਾ ਨਹੀਂ ਇੱਥੇ ਨਾ ਨਾ ਜਸਵੀਰ ਕੋਰਾ ਜਿਹੜਾ ਜੀ ਦਾ ਮਾਮਲਾ ਗਈ ਆ ਸਾਰਾ ਤੁਹਾਡੇ ਨਾਲ ਜਿਹੜੀ ਬੋਟ ਮਾਰੀ ਵੀਰ ਜੀ ਸਾਡੇ ਮੁੰਡੇ ਨੇ ਲਾ ਮਰਜ ਕਰਾਈ ਆ ਤੇ ਉਹ ਸਾਨੂੰ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਸਾਡੇ ਨਾਲ ਸਰਪੰਚ ਨੇ ਮਤਲਬ ਰਲ ਕੇ ਸਰਪੰਚ ਕੋਲੇ ਖੜਾ ਕੇ ਸਰਪੰਚ ਨੇ ਮੁੰਡੇ ਦੇ ਮਾਰੀਆਂ ਸਰਪੰਚ ਨੇ ਹੱਬਦਾਬਾ ਕੀਤੀ ਮੇਰੇ ਘਰ ਵਾਲੇ ਦੇ ਵੀ ਹੱਬਦਾਬਾ ਕੀਤੀ ਆ ਸਰਪੰਚ ਨੇ ਵੀ ਆਪ ਹੀ ਵੀ ਮਾਰੀਆਂ ਤੇ ਸਰਪੰਚ ਨੇ ਗਾਂ ਬੁੜੀਆਂ ਤੋਂ ਵੀ ਕਟਾਇਆ ਸਾਨੂੰ ਅਸੀਂ ਹੁਣ ਦਾਖਲ ਸੀ ਸਰਕਾਰੀ ਹਸਪਤਾਲ ਜੀ ਜਦੋਂ ਸਾਨੂੰ ਛੁੱਟੀ ਮਿਲੀ ਆ ਅਸੀਂ ਜੇ ਠਾਣੇ ਸਾਨੂੰ ਸੱਦਾ ਹੀ ਠਾਣੇ ਗਏ ਆ ਠਾਣੇ ਵਾਲਿਆਂ ਨੇ ਸਾਡੀ ਸੁਣਾਈ ਨਹੀਂ ਕੀਤੀ ਜੀ ਸਾਨੂੰ ਉੱਥੋਂ ਵੀ ਅਸੀਂ ਜਦੋਂ ਰਾਤ 11 ਵਜੇ ਤੁਰੇ ਆ ਕਿ ਉੱਥੋਂ ਠਾਣਿਓ ਮੁੜ ਕੇ ਹਿੱਡਾ ਕਰੂ ਜਾ ਕੇ ਪੁਲ ਦੇ ਥੱਲੇ ਅਸੀਂ ਰਾਤ ਕੱਢੀ ਆ ਉੱਥੋਂ ਫੇਰ ਸਾਨੂੰ ਆਂਦੇ ਹੀ ਠਾਣੇ ਆਓ ਅਸੀਂ ਠਾਣੇ ਫੇਰ ਆਏ ਠਾਣੇ ਫੇਰ ਨਹੀਂ ਸਾਡੀ ਸੁਣਾਈ ਹੋਈ ਜੀ ਅਸੀਂ ਰੁੱਲਦੇ ਫਿਰਦੇ ਆ ਘਰ ਨੂੰ ਜਿੰਦੇ ਕੁੰਡੇ ਲਾਤੇ ਸਰਪੰਚ ਨੇ ਜਿੰਦਾ ਲਾਤਾ ਸਰਪੰਚ ਨੇ ਜਿੰਦਾ ਲਾਤਾ ਸਕੂਟਰੀ ਮਤਲਬ ਸੀ ਕਿ ਮੇਰੇ ਕੋਲੇ ਉਹ ਵੀ ਮੇਰ ਤੋਂ ਖੋ ਕੇ ਲੈ ਗਿਆ ਸਾਰਾ ਕੁਝ ਸਰਪੰਚ ਕਬਜ਼ਾ ਕਰੀ ਬੈਠਾ ਜੀ ਸਾਨੂੰ ਕਹਿੰਦਾ ਅਸੀਂ ਪਿੰਡ ਨਹੀਂ ਵੜਨ ਦੇਣਾ ਪਿੰਡ ਨਹੀਂ ਵੜਨ ਦਿੰਦੇ ਅਸੀਂ ਰੋਲਦੇ ਫਿਰਦੇ ਕਿਤੇ ਕਿਸੇ ਪੁਲ ਥੱਲੇ ਰਾਤ ਕੱਢਦੇ ਕਿਤੇ ਕਿਸੇ ਪੁਲ ਥੱਲੇ ਰਾਤ ਕੱਢਦੇ ਆ ਕਿਤੇ ਮਤਲਬ ਅਸੀਂ ਰੋਲਦੇ ਫਿਰਦੇ ਆ ਨਾ ਸਾਡੀ ਕੋਈ ਸੁਣਾਈ ਨਹੀਂ ਕੀ ਕਰਦਾ ਨਹੀਂ ਕਾਰਨ ਕੀ ਸਰਮ ਲਵ ਮੈਰੀ ਕਰਾਨ ਆਈ ਹੈ ਤੁਹਾਡੇ ਮੁੰਡੇ ਨੇ ਉਸ ਨਦੇ ਨਾਲ ਸਾਡੇ ਮੁੰਡੇ ਨੇ ਲਹ ਮਰਜ਼ ਕਰਾਈ ਆ ਜੀ ਸਾਡਾ ਕੀ ਕਸੂਰੇ ਦੇ ਚ ਨਹੀਂ ਕੁੜੀ ਕਿੰਨਾ ਦੀ ਕੁੜੀ ਆ ਮੱਜਮੀਆਂ ਸਿੱਖਾਂ ਦੀ ਕੁੜੀ ਆ ਜੀ ਉਹਨਾਂ ਨੇ ਉਹਨਾਂ ਦੀ ਕੁੜੀ ਬਾਲਗ ਹੈ ਨਹੀਂ ਜੀ 21 ਸਾਲਾਂ ਦੀ ਉਮਰ ਆ ਸਾਡੇ ਮੁੰਡੇ ਦੀ ਵੀ 25 ਸਾਲਾਂ ਦੀ ਉਮਰ ਆ ਬਾਲਗ ਹੀ ਆ ਨਾ ਦੋਨੋਂ ਹਾਂਜੀ ਹਾਂਜੀ ਨਾ ਬਾਲਗ ਤਾਂ ਨਹੀਂ ਨਾ ਦੋਨੋਂ ਨਹੀਂ ਨਹੀਂ ਜੀ ਨਹੀਂ ਜੀ ਤੇਤਾ ਦੀ ਮਰਦੀ ਨੇ ਇਹਨਾਂ ਨੇ ਵਿਆਹ ਕਰਵਾਇਆ ਹਾਂਜੀ ਆਪਦੀ ਮਰਦੀ ਨੇ ਵਿਆਹ ਕਰਾਇਆ ਤੇ ਸਾਨੂੰ ਕੋਈ ਪਤਾ ਨਹੀਂ ਉਹ ਕਿੱਥੇ ਰਹਿੰਦੇ ਆ ਕਿੱਥੇ ਨਹੀਂ ਰਹਿੰਦੇ ਅਸੀਂ ਘਰੇ ਗਏ ਆ ਸਾਨੂੰ ਕੁੱਟਮਾਰ ਕਰਦੇ ਸਾਨੂੰ ਘਰੇ ਨਹੀਂ ਵੜਨ ਦਿੰਦਾ ਸਰਪੰਚ ਨੇ ਨਹੀਂ ਵੜਨ ਦਿੰਦਾ ਜਿੰਦੇ ਕੁੰਡੇ ਲਾ ਦਿੰਦਾ ਜਿਹੜੀਆਂ ਚੀਜ਼ਾਂ ਵਸਤਾਂ ਸਾਡੀਆਂ ਉਹ ਖਰਾਬ ਹੋਈ ਜਾਂਦੀਆਂ ਘਰੇ ਅਸੀਂ ਪੁਲਾਂ ਦੇ ਥੱਲੇ ਬਹਿ ਬਹਿ ਰਾਤ ਕੱਢਦੇ ਆ ਜੀ ਬੁੜੀਆਂ ਤੋਂ ਘਟਾਉਂਦਾ ਵਿਹੜੇ ਵਾਲੀਆਂ ਬੁੜੀਆਂ ਤੋਂ ਘਟਾਉਂਦਾ ਨਰਿਗ ਵਾਲੀਆਂ ਬੁੜੀਆਂ ਤੋਂ ਘਟਾਉਂਦਾ ਕੁੜੀ ਦਾ ਮਾਪਿਓ ਵਿੱਚ ਰਲਿਆ ਜੀ ਜੁੰਡੇ ਮੇਰੇ ਪੱਤੇ ਆ ਸਰਪੰਚਾ ਜੀ ਕੱਲਾ ਘੱਲ-ਕਲਾਂਦਾ ਸਰਪੰਚਾ ਜੀ ਚੈਨਾ ਸਰਪੰਚਾ ਜੀ ਤੁਸੀਂ ਕਲਕਲਾਂਦੇ ਆ ਹਾਂਜੀ ਅਸੀਂ ਵੀ ਕਲਕਲਾਂਦੇ ਆ ਜੀ ਤੁਸੀਂ ਇੱਥੇ ਕੰਪਲੀਟ ਪਾਈ ਸੀਗੀ ਹਾਂਜੀ ਇਹ ਤਰ੍ਹਾਂ ਕਰਕੇ ਵੀ ਇਹ ਸਾਡਾ ਵੀ ਕਸੂਰ ਨਹੀਂ ਨਹੀਂ ਜੀ ਹਾਂ ਅਸੀਂ ਆਏ ਸੀ ਅਸੀਂ ਕੱਲ ਵੀ ਆਏ ਆ ਜੀ ਅੱਜ ਵੀ ਆਏ ਸੀਗੇ ਸਾਡੀ ਕੋਈ ਸੁਣਾਈ ਨਹੀਂ ਦੀ ਪੁਲਸ ਕੋਈ ਨਹੀਂ ਸੁਣਦੀ ਜੇ ਸਾਨੂੰ ਰਾਤ ਨੂੰ 11 ਵਜੇ ਤੱਕ ਭਾਈ ਰੱਖਿਆ ਬਾਕੇ ਸਾਨੂੰ ਕਹਿੰਦੇ ਸਵੇਰੇ ਆਇਆ ਜੋ ਸਵੇਰੇ ਜਦੋਂ ਅਸੀਂ ਗਏ ਆ ਸਵੇਰੇ ਸਰਪੰਚ ਨੇ ਬਹਾਨਾ ਲਾਤਾ ਦਾ ਹੈ ਕੱਲ ਨੂੰ ਆਵਾਂਗੇ ਸਾਡੇ ਮਰਗ ਹੋ ਗਈ ਕੋਈ ਸਰ ਮਰਗ ਨਹੀਂ ਹੋएगी ਉਹਨਾਂ ਦੇ ਆ ਮਤਲਬ ਆਪ ਪਿੰਡ ਦੇ ਵਿੱਚ ਸਾਰੇ ਬੰਦੇ ਬੁੜੀਆਂ ਇਕੱਠੇ ਕਰ ਲੈਂਦਾ ਵਾ ਕਹਿ ਦਿੰਦਾ ਸਾਰੇ ਬੰਦੇ ਬੁੜੀਆਂ ਨੂੰ ਮਗਰ ਲਾ ਲੈਂਦਾ ਕਹਿ ਦਿੰਦਾ ਪਿੰਡ ਚ ਨਹੀਂ ਵੜਨ ਦੇਣਾ ਸਰ ਸਾਡਾ ਕੀ ਇਹਦੇ ਚ ਕਸੂਰ ਆ ਲੰਬਰ ਜੋ ਉਹਨਾਂ ਨੇ ਕਰਾਈ ਆ ਸਾਡਾ ਕੋ ਤਾਂ ਕੋਈ ਕਸੂਰ ਨਹੀਂ ਹੁਣ ਪਿੰਡ ਨਹੀਂ ਰਹੀ ਨਹੀਂ ਲਾਮੇਰੀ ਕਰਾਇੀ ਨਹੀਂ ਉਹ ਨਹੀਂ ਪਿੰਡ ਜੀ ਸਰ ਫਾਨੂੰ ਪਤਾ ਹੀ ਨਹੀਂ ਕਿੱਥੇ ਆ ਕਿੱਥੇ ਨਹੀਂ ਸੁਖਚਾਨ ਸਿੰਘ ਜੀ ਸੁਖਚਾਨ ਸਿੰਘ ਜੀ ਕੀ ਤੁਹਾਡਾ ਅਹੁਦਾ ਜੀ ਪਿੰਡ ਕਲਕਲਾ ਮੇਰੀ ਵਾਈਫ ਸਰਪੰਚ ਆ ਜੀ ਪਿੰਡ ਕਲਕਲਾ ਤੋਂ ਪੱਤੀ ਮਹਿਰ ਤੋਂ ਤੇ ਹੁਣ ਕੀ ਮਾਮਲਾ ਹੋਇਆ ਜੀ ਨਵਾਂ ਜਿਹੜਾ ਇੱਕ ਵਿਵਾਦ ਉੱਠਿਆ ਹੈਗਾ ਪਰਿਵਾਰ ਨੂੰ ਘਰੋਂ ਭੇਜਿੰਦਾ ਉਹ ਸਰ ਜਦੋਂ ਪੰਚਾਇਤ ਬਣੀ ਸੀਗੀ ਉਦੋਂ ਇੱਕ ਪਿੰਡ ਦੇ ਸਮੂਹ ਇਕੱਠ ਨਾਲ ਨਾ ਇੱਕ ਮਤਾ ਪਾਇਆ ਗਿਆ ਸੀ ਪਿੰਡ ਵੱਲੋਂ ਵੀ ਜੋ ਵੀ ਮੁੰਡਾ ਕੁੜੀ ਪਿੰਡ 'ਚ ਵਿਆਹ ਕਰਾਉਂਦਾ ਵਾ ਵੀ ਉਹਨੂੰ ਪਿੰਡ 'ਚ ਨਹੀਂ ਰਹਿਣ ਦੇਣਾ ਉਹ ਪਿੰਡੋਂ ਬਾਹਰ ਜਾ ਕੇ ਜਿੱਥੇ ਆਪਦਾ ਮਰਜ਼ੀ ਰਹਿ ਸਕਦਾ ਵਾ ਵੀ ਪਿੰਡ ਨੂੰ ਕੋਈ ਤਰਾਈ ਨਹੀਂ ਪਿੰਡੋਂ ਬਾਹਰ ਰਹਿ ਪੇ ਜੇ ਕੋਈ ਉਹਨਾਂ ਦਾ ਕੋਈ ਮਾਪਿਓ ਸਪੋਰਟ ਕਰਦਾ ਉਹਨਾਂ ਨੂੰ ਤੇ ਵੀ ਉਹ ਵੀ ਫਿਰ ਉਹਨਾਂ ਦੇ ਨਾਲ ਬਾਹਰ ਜਾ ਕੇ ਰਹਿ ਪੈਣੀ ਇਹ ਪਿੰਡ ਵੱਲੋਂ ਸਮੂਹ ਇਕੱਠ ਕਰਕੇ ਇਹ ਪਾਇਆ ਪਾਸ ਕੀਤਾ ਗਿਆ ਸੀ ਇਹ ਮਤਲਬ ਤੁਹਾਨੂੰ ਕਿਉਂ ਕਿਉਂ ਲੋੜ ਪੈ ਗਈ ਪਾਉਣ ਦੀ ਸਾਰਾ ਇਹ ਸਾਨੂੰ ਇਹ ਲੋੜ ਤਾਂ ਪੈ ਗਈ ਵੀ ਸਾਡੇ ਪਿੰਡ ਦੇ ਵਿੱਚ ਨਾ ਵੀ ਬਹੁਤ ਮੁੰਡੇ ਕੁੜੀਆਂ ਆਪਸ ਵਿੱਚ ਆੜ ਗਵਾਂਡ ਵਿਆਹ ਕਰਵਾਈ ਜਾਂਦੇ ਸੀ ਤੇ ਪਿੰਡ ਦੇ ਵਿੱਚੋਂ ਤਾਂ ਹੀ ਕੋਈ ਚਾਚਾ ਤਾਇਆ ਤਾਂ ਰਹਿ ਹੀ ਨਹੀਂ ਜਾਣਾ ਸੀਗਾ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਅੱਗੇ ਚਾਚੇ ਦੇ ਥਾਂ ਤੇ ਮਾਮਾ ਹੀ ਬਣਨਾ ਜੀ ਤਾਂ ਇਸ ਕਰਕੇ ਅਸੀਂ ਆਪਦੇ ਪਿੰਡ ਨੂੰ ਬਚਾਉਣ ਖਾਤਰ ਇਹ ਪਾਇਆ ਸੀਗੇ ਹੁਣ ਅੱਜ ਕੀ ਹੋਇਆ ਜਿਹੜਾ ਪਰਿਵਾਰ ਦੇ ਨਾਲ ਕੱਟ ਇਹ ਜੀ 4 ਮਹੀਨੇ ਪਹਿਲਾਂ ਇਹ ਕੁੜੀ ਗਈ ਸੀ ਸਾਡੇ ਪਿੰਡੋਂ ਮੁੰਡਾ ਕੁੜੀ ਜਦੋਂ ਨਿਕਲ ਕੇ ਗਏ ਆ ਇਹ ਮੁੰਡੇ ਦੀ ਮਾਂ ਵੀ ਨਾਲ ਹੀ ਚਲੀ ਗਈ ਸੀ ਤੇ ਇਹ 4 ਮਹੀਨੇ ਬਾਅਦ ਇਹਨੂੰ ਮੈਂ ਜਦੋਂ ਇਹ ਚਲੀ ਗਈ ਸੀ ਮੈਂ ਇਹਨੂੰ ਫੋਨ ਕਰਦਾ ਰਿਹਾ ਪਰ ਇਹਨੇ ਮੇਰਾ ਫੋਨ ਨਹੀਂ ਚੱਕਿਆ ਇਹਨੇ ਚਲੋ ਮੈਂ ਮੜ ਕੇ ਇਹਨੇ ਫੋਨ ਬੰਦ ਕਰਤਾ ਤੇ ਹੁਣ ਇਹ 4 ਮਹੀਨੇ ਬਾਅਦ ਜਦੋਂ ਪਿੰਡ ਆਈ ਪਤਾ ਲੱਗਿਆ ਉਹ ਫੇਰ ਜੋ ਕੁੜੀ ਵਾਲਾ ਪਰਿਵਾਰ ਸੀ ਉਹਨਾਂ ਨੇ ਥੋੜਾ ਜਿਹਾ ਅਤਰਾਜ ਠਾਇਆ ਇਸ ਗੱਲ ਤੇ ਵੀ ਆਪਣਾ ਸਮੂਹ ਇਕੱਠ ਕਰਕੇ ਮਤਾ ਪਾਇਆ ਸੀ ਉਹਨੂੰ ਪਿੰਡ 'ਚ ਰਹਿ ਰਹੀ ਆ ਤੇ ਚਲੋ ਅਸੀਂ ਆਪਦਾ ਪੰਚਾਇਤ ਨੇ ਚਲੋ ਉਹਨੂੰ ਕਿਹਾ ਭਾਈ ਤੂੰ ਜਾ ਬੜਾ ਤੇਰੇ ਘਰ ਨੂੰ ਜਦੋਂ ਹੌਲੀ ਹੌਲੀ ਗੱਲ ਠੰਡੀ ਪੈ ਜੂਗੀ ਆਪਾਂ ਕਰ ਲਾਂਗੇ ਤੂੰ ਕਿਰਾਂ ਪਿੰਡੋਂ ਚਲੀ ਜਾ ਇਹ ਗੱਲ ਹੋਈ ਹੈ ਜੀ ਇਹ ਕੁੜੀ ਦੇ ਮਾਂ ਪਿਓ ਨੇ ਚੱਕਿਆ ਕਦਮ ਵੀ ਕੁੜੀ ਨੂੰ ਕਿਉਂ ਰਹਿ ਰਹੀ ਪਿੰਡ ਚ ਨਹੀਂ ਨਹੀਂ ਕੁੜੀ ਤਾਂ ਹੀ ਕੁੜੀ ਤੇ ਮੁੰਡਾ ਤਾਂ ਪਿੰਡ 'ਚ ਰਹਿ ਨਹੀਂ ਨਾ ਰਹੇ ਇਹ ਮੁੰਡੇ ਦੀ ਮਾਂ ਆਈ ਸੀਗੀ ਮੁੰਡੇ ਦਾ ਪਿਓ ਤੇ ਜਿਹੜੀ ਮੁੰਡੇ ਦਾ ਭਰਾ ਸੀ ਉਹ ਪਿੰਡ 'ਚ ਹੀ ਰਹਿ ਰਹੇ ਸੀਗੇ ਤੁਹਾਡਾ ਕਹਿਣ ਦਾ ਮਕਸਦ ਇਹ ਤੋਹੇ ਜਿਹੜਾ ਮਤਾ ਪਾਸ ਕੀਤਾ ਸੀਗਾ ਵੀ ਉਹਦੇ ਜਿਹੜਾ ਵੀ ਇਹਨਾਂ ਨੂੰ ਸਪੋਰਟ ਕਰੋ ਉਹਨੂੰ ਨਹੀਂ ਰਹਿਣ ਦਿਆਂਗੇ। ਉਸ ਮੁੱਦੇ ਨੂੰ ਲੈ ਕੇ ਤੁਸੀਂ ਇਹਨਾਂ ਨੂੰ ਕੀਤਾ? ਹਾਂਜੀ ਉਸ ਮੁੱਦੇ ਨੂੰ ਲੈ ਕੇ ਕੀਤਾ। ਕੀ ਸੀ ਉਹ ਸਾਰਾ ਮੁੱਦਾ ਦੁਆਰਾ ਜਾਣਕਾਰੀ ਦਿਓ? ਉਹ ਮੁੱਦਾ ਇਹ ਸੀ ਵੀ ਪਿੰਡ 'ਚ ਹੀ ਲੜਕਾ ਲੜਕੀ ਆਪਸ ਵਿੱਚ ਵਿਆਹ ਕਰਵਾ ਲੈਂਦੇ ਸੀਗੇ। ਇਸ ਨੂੰ ਸਮੂਹ ਪਿੰਡ ਦਾ ਇਕੱਠ ਕਰਕੇ ਇਹ ਮੁੱਦਾ ਚੱਕਿਆ ਗਿਆ ਸੀਗਾ ਜੀ। ਵੀ ਜੋ ਵੀ ਪਿੰਡ ਦਾ ਪਿੰਡ 'ਚ ਵਿਆਹ ਕਰਵਾਊਗਾ ਉਹਨੂੰ ਅਸੀਂ ਇਹ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ। ਤੁਸੀਂ ਤੂਫੀਰ ਨਾਲ ਪਹਿਲਾਂ ਕੋਈ ਗੱਲਬਾਤ ਕੀਤੀ ਵੀ ਤੁਹਾਨੂੰ ਅਸੀਂ ਇੱਥੇ ਰਹਿਣ ਦੇਣਾ ਜੋ ਕੋ ਹੋ ਗਿਆ ਤੁਹਾਡਾ ਕੀ ਮਤਾ ਹੀ ਬਾਤ ਕੀਤਾ ਗਿਆ ਨਹੀਂ ਨਹੀਂ ਇਹ ਮਤਾ ਤਾਂ ਹੀ ਜਦੋਂ ਪੰਚਾਇਤ ਬਣੀ ਉਹਦੀ ਪਤਾ ਸੀ ਨਾ ਪਰ ਪਤੇ ਬਾਰੇ ਜਾਣਕਾਰੀ ਹੈਗੀ ਪਿੰਡ ਵਾਸੀਆਂ ਨੂੰ ਸਾਰੇ ਪਿੰਡ ਵਾਸੀਆਂ ਨੂੰ ਜਾਣਕਾਰੀ ਹੈ ਜੀ ਸਮੂਹ ਇਕੱਠ ਕਰਕੇ ਮਤਾ ਪਾਇਆ ਗਿਆ ਪਰ ਹੁਣ ਇਸ ਲੜਾਈ ਨੂੰ ਜੋ ਵਿਰੋਧੀ ਪਾਰਟੀਆਂ ਵਾਲੇ ਆ ਉਹਨਾਂ ਨੇ ਮੰਨ ਲਓ ਆਪ ਦੀਆਂ ਰੰਜਿਸ਼ ਕੱਢਣ ਨੂੰ ਇਸ ਲੜਾਈ ਨੂੰ ਬੜਾ ਵਧਾ ਲਿਆ ਥੋੜਾ ਜਿਹਾ ਕੀ ਵਧਾਇਆ ਗਿਆ ਜੀ ਬਾ ਇਦਾਂ ਹੀ ਜਿਵੇਂ ਮੰਨ ਲਓ ਜੀ ਇਸ ਇਹਦੀ ਬਾਹ ਬੂ ਤੋੜਤੀ ਸੁੰਨ ਦੇ ਵਿੱਚ ਆਇਆ ਵੀ 86 ਰੰਜਸ ਕੱਢਣ ਦੀ ਖਾਤਰ ਬਸ ਇੰਨਾ ਕੁ ਪਤਾ ਲੱਗਿਆ ਵਾ ਹੁਣ ਪਰਿਵਾਰ ਉਹ ਕਿੱਥੇ ਐ ਇਸ ਵੇਲੇ ਜੀ ਹੁਣ ਇਸ ਵਕਤ ਪਰਿਵਾਰ ਦਾ ਨਹੀਂ ਪਤਾ ਜੀ ਕਿੱਥੇ ਆ ਤੁਹਾਡੇ ਲੋਕੀ ਬੇਨਤੀ ਜੀ ਸਰਕਾਰ ਕੋਲ ਅਸੀਂ ਤਾਂ ਇਹੀ ਬੇਨਤੀ ਕਰਦੇ ਆਂ ਵੀ ਇਹ ਗਲਤ ਆ ਭਾਈ ਇਹਨੂੰ ਪਿੰਡ ਦਾ ਪਿੰਡ 'ਚ ਕੋਈ ਨਾ ਵਿਆਹ ਕਰਵਾਵੇ ਤੇ ਪਿੰਡ ਦਾ ਭਾਈਚਾਰਾ ਬਣਾ ਕੇ ਰੱਖੋ